ਕੇਂਦਰ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਹੈ ਕਿ ਭਾਰਤ ਆਟੋ ਕੰਪਨੀਆਂ ਛੇਤੀ ਹੀ ਸੌ ਫੀਸਦੀ ਐਥਨੋਲ ਦੇ ਨਾਲ ਚੱਲਣ ਵਾਲੀਆਂ ਗੱਡੀਆਂ ਦਾ ਜਲਦ ਹੀ ਜੋ ਉਹਨਾਂ ਦੇ ਉਤਪਾਦਨ ਦੀ ਸ਼ੁਰੂਆਤ ਕਰੇਗੀ। ਕਾਫੀ ਖਾਸ ਖਬਰ ਹੈ ਕਿਉਂਕਿ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ ਮਹਿੰਗੇ ਪੈਟਰੋਲ ਡੀਜ਼ਲ ਦੇ ਦਾਮਾਂ ਤੋਂ, ਕਿਉਂਕਿ ਇਥਨੋਲ ਹੈ ਜੋ ਕਾਫੀ ਸਸਤਾ ਹੋਵੇਗਾ। ਇਸ ਦੇ ਨਾਲ ਕਿਸਾਨਾਂ ਨੂੰ ਕਾਫੀ ਮਦਦ ਮਿਲਣ ਵਾਲੀ ਹੈ। ਇਥਨੋਲ ਦਾ ਉਤਪਾਦਨ ਜੋ ਕਿ ਗੰਨੇ ਤੋਂ, ਗੁੜ ਤੋਂ, ਮੱਕੀ ਤੋਂ ਹੁੰਦਾ ਵਾ, ਕਿਸਾਨਾਂ ਨੂੰ ਕਾਫੀ ਫਾਇਦਾ ਮਿਲੇਗਾ। ਕੇਂਦਰੀ ਮੰਤਰੀ ਸੋਮਵਾਰ ਨੂੰ ਫਲੈਕਸ ਫਿਊਲ ਇੰਜਨ ਉੱਤੇ ਚੱਲ ਰਹੀ ਕਾਰ ਦੇ ਵਿੱਚ ਸੰਸਦ ਦੇ ਵਿੱਚ ਆਏ ਤੇ ਉਹਨਾਂ ਨੇ ਕਿਹਾ ਕਿ ਇਹ ਦੁਨੀਆ ਦੀ ਪਹਿਲੀ ਅਜਿਹੀ ਗੱਡੀ ਹੈ ਜੋ ਕਿ ਫਲੈਕਸ ਫਿਊਲ ਯਾਨੀ ਕਿ ਇਥਨੋਲ ਤੇ ਅਤੇ ਦੂਜੇ ਫਿਊਲ ਦੇ ਉੱਤੇ ਚੱਲਦੀ ਹੈ। ਸੋ ਜੋ ਹੋਰ ਵੀ ਉਤਪਾਦਨ ਹੈ ਜੋ ਕਿ ਇਹ ਗੱਡੀਆਂ ਦਾ ਕੀਤਾ ਜਾਵੇਗਾ, ਲੋਕਾਂ ਨੂੰ ਕਾਫੀ ਸਹਾਇਤਾ ਹੋਵੇਗੀ ਔਰ ਇਥਨੋਲ ਦੇ ਪੰਪ ਹੈ ਜੋ ਕਿਸਾਨ ਲਗਾਉਣਗੇ ਔਰ ਬਹੁਤ ਜ਼ਿਆਦਾ ਫਾਇਦਾ ਵੀ ਇਸ ਦਾ ਮਿਲੇਗਾ। ਸੋ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦੇ ਵਿੱਚ ਇਨੋਵਾ ਹਾਈਕ੍ਰਾਸ ਤੇ ਫਲੈਕਸ ਫਿਊਲ ਪ੍ਰੋਪੈਲਡ ਵਰਜਨ ਨੂੰ ਪੇਸ਼ ਕੀਤਾ ਗਿਆ ਸੀ। ਇਹ ਵਰਜਨ ਜੋ ਹਾਲੇ ਤੱਕ ਲੋਕਾਂ ਦੇ ਲਈ ਜੋ ਵੱਡੀ ਵਿਕਰੀ ਦੇ ਲਈ ਅਵੇਲੇਬਲ ਨਹੀਂ ਹੈ, ਪਰ ਜਲਦ ਹੀ ਅਜਿਹੇ ਜੋ ਵਰਜਨਸ ਨੇ ਗੱਡੀਆਂ ਦੇ ਉਹ ਜਲਦ ਹੀ ਲੋਕਾਂ ਦੇ ਲਈ ਅਵੇਲੇਬਲ ਕੀਤੇ ਜਾਣਗੇ। ਸੋ ਵਾਹਨ ਬਣਾਉਣ ਵਾਲੀਆਂ ਕਈ ਵੱਡੀਆਂ ਕੰਪਨੀਆਂ ਵਾ ਜੋ ਭਾਰਤ ਦੇ ਵਿੱਚ ਆਉਣਗੀਆਂ, ਨਿਵੇਸ਼ ਕਰਨਗੀਆਂ ਤੇ ਅਜਿਹੀਆਂ ਗੱਡੀਆਂ ਬਣਾਉਣਗੀਆਂ ਜੋ ਹੰਡਰਡ ਪਰਸੈਂਟ ਐਥਨੋਲ ਦੇ ਉੱਤੇ ਚੱਲਣਗੀਆਂ ਜਾਂ ਫਿਰ ਫਲੈਕਸ ਫਿਊਲ ਯਾਨੀ ਕਿ ਐਥਨੋਲ ਤੇ ਚੱਲਣਗੀਆਂ। ਇਸ ਤੋਂ ਇਲਾਵਾ ਇਲੈਕਟ੍ਰਿਕ ਜਾਂ ਫਿਰ ਕਿਸੇ ਹੋਰ ਫਿਊਲ ਦੇ ਉੱਤੇ ਵੀ ਐਮਰਜੈਂਸੀ ਦੇ ਵਿੱਚ ਚੱਲਣ ਦੇ ਲਈ ਚੱਲ ਪਾਉਣਗੀਆਂ। ਸੋ ਕਾਫੀ ਫਾਇਦਾ ਹੋਵੇਗਾ ਇਸ ਦੇ ਉਤਪਾਦਨ ਦੇ ਵਿੱਚ। ਭਾਰਤ ਵਿੱਚ ਦੇ ਜੋ ਕਿ ਗੱਡੀਆਂ ਦੇ ਉਤਪਾਦਨ ਦੇ ਲਈ ਭਾਰਤ ਵਿੱਚ ਪਲਾਂਟ ਸਥਾਪਿਤ ਕੀਤੇ ਜਾਣਗੇ ਜੋ ਕਿ ਔਰੰਗਾਬਾਦ ਮਹਾਰਾਸ਼ਟਰ ਦੇ ਵਿੱਚ ਹੋਣਗੇ। ਵੀਹ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਦੇ ਨਾਲ ਇਹ ਸਾਰੇ ਪਲਾਂਟ ਹੈ ਜੋ ਸਥਾਪਿਤ ਕੀਤੇ ਜਾਣਗੇ। ਸੋ ਗਡਕਰੀ ਨੇ ਜੋ ਖੁਲਾਸਾ ਵੀ ਕੀਤਾ ਹੈ ਕਿ ਟਾਟਾ ਮੋਟਰਸ ਅਤੇ ਸੁਜ਼ੂਕੀ ਵੀ ਸੌ ਫੀਸਦੀ ਇਥਨੋਲ ਦੇ ਨਾਲ ਚੱਲਣ ਵਾਲੀਆਂ ਗੱਡੀਆਂ ਦਾ ਉਤਪਾਦਨ ਹੈ ਜਲਦ ਹੀ ਕਰਨਗੇ। ਸੋ ਇਸ ਦੇ ਉੱਤੇ ਕੰਮ ਵੀ ਲਗਾਤਾਰ ਚੱਲਦਾ ਪਿਆ ਹੈ। ਸਿਰਫ ਯਾਤਰੀ ਵਾਹਨ ਖੇਤਰ ਵਿੱਚ ਹੀ ਨਹੀਂ, ਸਗੋਂ ਭਾਰਤੀ ਦੋ ਪਹੀਆ ਵਾਹਨ ਬਾਜ਼ਾਰ ਦੇ ਵਿੱਚ ਵੀ ਬਜਾਜ ਆਟੋ, ਟੀ ਵੀ ਐਸ ਅਤੇ ਹੀਰੋ ਮੋਟਰਸ ਵਰਗੀਆਂ ਵੱਡੀਆਂ ਵੱਡੀਆਂ ਆਟੋ ਕੰਪਨੀਆਂ, ਇਹਨਾਂ ਦੇ ਵੱਲੋਂ ਵੀ ਜਲਦ ਹੀ ਸੌ ਫੀਸਦੀ ਇਥਨੋਲ ਦੇ ਨਾਲ ਚੱਲਣ ਵਾਲੀ ਜਾਂ ਫਿਰ ਫਲੈਕਸ ਫਿਊਲ ਤੇ ਚੱਲਣ ਵਾਲੀ ਮੋਟਰਸਾਈਕਲ ਅਤੇ ਸਕੂਟਰ ਬਣਾਈਆਂ ਜਾਣਗੀਆਂ ਔਰ ਬਣਾਈਆਂ ਜਾ ਰਹੀਆਂ ਨੇ। ਸੋ ਗਡਕਰੀ ਨੇ ਕਿਹਾ ਹੈ ਕਿ ਹੋਰ ਨਿਰਮਾਤਾ ਵੀ ਫਲੈਕਸ ਇੰਜਨਾਂ ਨੂੰ ਪੇਸ਼ ਕਰਨਗੇ, ਕੰਮ ਕਰ ਰਹੇ ਨੇ ਇਸ ਦੇ ਉੱਤੇ। ਪੈਟਰੋਲ ਪੰਪਾਂ ਦੀ ਤਰ੍ਹਾਂ ਹੁਣ ਕਿਸਾਨ ਵੀ ਜੋ ਕਿ ਇਥਨੋਲ ਪੰਪ ਖੋਲ੍ਹਣਗੇ। ਸੋ ਸਾਡੇ ਕੋਲ ਜੋ ਕਿ ਉਹਨਾਂ ਨੇ ਆਖਿਆ ਕਿ ਸੋਲਾਂ ਕਰੋੜ ਰੁਪਏ ਦੇ ਆਯਾਤ ਹਨ। ਅਜਿਹੇ ਵਾਹਨ ਪ੍ਰਦੂਸ਼ਣ ਨੂੰ ਘੱਟ ਕਰਨਗੇ, ਖਰਚੇ ਦੀ ਬਚਤ ਕਰਨਗੇ ਤੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਲਾਭ ਇਸ ਤੋਂ ਪਹੁੰਚੇਗਾ, ਕਿਉਂਕਿ ਇਥਨੋਲ ਹੈ ਜੋ ਕਿ ਬਣਦਾ ਵੈ ਫਿਊਲ, ਜੋ ਈਥਾਨੌਲ ਫਿਊਲ ਹੈ, ਉਸ ਦਾ ਨਿਰਮਾਣ ਕਰਨ ਦੇ ਲਈ, ਉਸ ਦਾ ਉਤਪਾਦਨ ਕਰਨ ਦੇ ਲਈ ਗੰਨੇ ਦਾ ਪ੍ਰਯੋਗ ਹੁੰਦਾ ਵਾ, ਗੁੜ ਦਾ ਪ੍ਰਯੋਗ ਹੁੰਦਾ ਵਾ ਔਰ ਮੱਕੀ ਦਾ ਪ੍ਰਯੋਗ ਹੁੰਦਾ ਵਾ। ਕਾਫੀ ਫਾਇਦਾ ਮਿਲੇਗਾ ਕਿਸਾਨਾਂ ਨੂੰ ਜੇਕਰ ਭਾਰਤੀ ਬਾਜ਼ਾਰ ਦੇ ਵਿੱਚ ਐਥਨੋਲ ਦੇ ਨਾਲ ਚੱਲਣ ਵਾਲੀਆਂ ਜਾਂ ਫਿਰ ਫਲੈਕਸ ਫਿਊਲ ਦੇ ਉੱਤੇ ਚੱਲਣ ਵਾਲੀਆਂ ਗੱਡੀਆਂ ਬਾਜ਼ਾਰ ਦੇ ਵਿੱਚ ਜੇਕਰ ਵਿਕਰੀ ਹੋਵੇਗੀ ਤਾਂ ਐਥਨੋਲ ਦੀ ਮੰਗ ਵਧੇਗੀ ਔਰ ਐਥਨੋਲ ਦੀ ਜੇਕਰ ਮੰਗ ਵੱਧਦੀ ਹੈ ਤਾਂ ਕਿਸਾਨਾਂ ਨੂੰ ਇਸ ਦਾ ਬਹੁਤ ਜ਼ਿਆਦਾ ਲਾਭ ਜਲਦ ਹੀ ਹੋਣ ਵਾਲਾ ਹੈ।